ਜਿਹੜੇ 84 ਤੋਂ ਲੈ ਕੇ ਰਹੇ ਨੇ ਇਹਦੇ ਵਿੱਚ, ਇਸ ਕੰਮ ਦੇ ਵਿੱਚ, ਬਰਗਾੜੀ ਕਾਂਡ, ਸਰਸਾ ਵਾਲਾ, ਮਾਫੀਆਂ, ਚਿੱਟਾ ਲਿਆਉਣ ਚ ਸਾਰਾ ਕੁਝ ਮੈਂ ਨਹੀਂ ਜਾਣਦਾ ਵੀ ਇਹ ਮੰਨੇ ਨੇ।
ਜੀ।
ਕਾਂਗਰਸੀਆਂ ਨੇ ਵੀ ਕੀਤਾ ਤੇ ਅਕਾਲੀਆਂ ਵੀ ਕੀਤਾ ਹੈ।
ਅੱਛਾ ਜੀ।
ਇਹਨਾਂ ਨੂੰ ਕਰੜੀਆਂ ਤੋਂ ਕਰੜੀਆਂ ਸਜ਼ਾ ਮਿਲਣੀਆਂ ਚਾਹੀਦੀਆਂ ਨੇ। ਨੰਬਰ ਦੂਸਰਾ, ਮਾਰੇ ਕੰਨਾਂ ਤੇ ਦੋਵੇਂ ਕੰਨ ਨਾਲ ਸੈੱਟ ਹੋ ਜਾਂਦੇ ਨੇ।
ਨਹੀਂ ਨਹੀਂ ਬਾਬਾ ਜੀ,
ਨਹੀਂ, ਦੁਬਾਰਾ ਫਿਰ ਠੀਕ ਰਹਿੰਦਾ ਉਹ। ਤੇ ਆ ਜਿਹੜਾ ਇਹਦਾ ਨਾਂ ਹੈ ਨਾਗਣੀ।
ਜੀ ਜੀ, ਹਾਂਜੀ ਬਾਬਾ ਜੀ, ਆਹ ਵੀ ਦਿਖਾਓ।
ਇਹ ਨਾਗਣੀ, ਇਹ ਜਿਹਦੇ ਟੁਰ ਗਈ ਨਾ ਅੰਦਰ ਤੇ ਉਹਦੇ ਦਮ ਜਲੰਧਰ।
ਲਓ ਜੀ। ਜੀ,
ਸਾਡੇ ਪਾਤਸ਼ਾਹ ਦੀਆਂ ਨਿਸ਼ਾਨੀਆਂ, ਜਿਹਨੇ ਕੋਈ ਸਿੱਖ ਨਹੀਂ ਵੇਖਿਆ, ਕੋਈ ਹਿੰਦੂ ਨਹੀਂ ਵੇਖਿਆ, ਸਭ ਦਾ ਧਰਮ ਬਚਾਇਆ, ਧੀਆਂ ਭੈਣਾਂ ਦੀ ਰਾਖੀ ਕੀਤੀ।
ਜੀ,
ਇਹਦੇ ਨਾਂ ਤੇ ਕੋਈ ਗੰਦੀ ਫੋਟੋ ਆਏ, ਗੱਲ ਹੀ ਕਰਨੀ ਹੈ।
ਹਾਂ, ਠੀਕ ਹੈ
ਜੇ ਗਵਾਚ ਵੀ ਜਾਏ 500-600 ਦਾ, ਉਹ ਗਵਾਚੇਗਾ ਤਾਂ 50,000 ਦਾ ਕਿੱਲੇ ਦੀ ਮੁੰਜੀ ਜਾਏਗੀ।
ਜੀ।
ਆਹ ਖੋਖਰੀ,
ਖੋਖਰੀ।
ਇਹ ਫਿਰ ਜਦੋਂ ਕਿਸੇ ਦਾ ਕੰਮ ਜਿਹਾ ਕਰਦੀ ਹੈ ਨਾ, ਜੇ ਮਾਲ ਬਰੀਕ ਕਰਨਾ ਹੋਏ ਇਹਦੇ ਨਾਲ ਕਰ ਲਈਦਾ।
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाए। धन्यवाद।
ਦੋਸਤੋ, Farming baba channel ਦੇ ਵਿੱਚ ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੇ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ ਮਾਘੀ ਮੇਲੇ ਤੋਂ ਤੇ ਸਾਡੇ ਨਾਲ ਜੁੜੇ ਨੇ ਅੱਜ ਨਿਹੰਗ ਸਿੰਘ ਜੀ ਤੇ ਬਾਬਾ ਜੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ ਦਾ ਮੇਲਾ ਚੱਲ ਰਿਹਾ ਹੈ, ਕੀ ਵਿਚਾਰ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਬਾਬਾ ਜੀ, ਇੱਕ ਸਾਡੇ ਵੀਰਾਂ ਨੂੰ ਨਾਂ ਦੱਸ ਦਿਓ ਤੇ ਕਿੱਥੋਂ ਆਏ ਹੋ ਜਰਾ ਦੱਸ ਦਿਓ।
ਮੇਰਾ ਨਾਮ ਬਲਿਹਾਰ ਸਿੰਘ, ਪਿੰਡ ਤੇ ਜ਼ਿਲ੍ਹਾ ਪਟਿਆਲਾ।
ਜੀ, ਜੀ। ਤੇ ਬਾਬਾ ਜੀ ਦੱਸਿਓ ਮਾੜਾ ਜਿਹਾ ਮੇਲਾ ਕਿਵੇਂ ਚੱਲ ਰਿਹਾ ਇਸ ਵਾਰ?
ਮੇਲਾ ਬਹੁਤ ਵਧੀਆ, ਬਹੁਤ ਸੋਹਣਾ, ਸੁੱਖ ਸਾਂਦ ਏ।
ਜੀ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਥੇ 40 ਮੁਕਤਿਆਂ ਦੀ ਮੁਕਤੀ ਹੋਈ ਸੀ ਤੇ ਉਹਨਾਂ ਨੇ ਬਦਾਵਾ ਵੀ ਇੱਥੇ ਪਾੜਿਆ ਸੀ।
ਜੀ। ਜੀ।
ਉਹ ਟਿੱਬੀ ਸਾਹਿਬ ਰਹੇ ਹਨ। ਪਰਾਂ ਸ਼ਹਿਰ ਦੇ ਵਿੱਚ ਜਿਹੜਾ ਹੈ ਖਤਰਾਣੇ ਦੀ ਢਾਬ ਵੱਜਦੀ ਏ, ਉੱਥੇ ਮਾਈ ਭਾਗ ਕੌਰ, ਮਹਾਂ ਸਿੰਘ, ਹੋਰ 40 ਸਿੰਘ, ਉਹਨਾਂ ਦੇ ਨਾਂ ਉੱਥੇ ਲਿਖੇ ਨੇ।
ਜੀ। ਜੀ, ਬਿਲਕੁਲ ਜੀ।
ਉਹਨਾਂ ਨੇ ਸ਼ਹੀਦੀ ਪਾ ਦਿੱਤੀ। ਫਿਰ ਮਹਾਂ ਸਿੰਘ ਵੀ ਸ਼ਹੀਦ ਹੋ ਗਿਆ, ਮਾਈ ਭਾਗ ਕੌਰ ਤੇ ਹੋਰ ਕੁਛ ਨਾਲ ਗਏ ਅੱਗੇ ਦਮਦਮਾ ਸਾਹਿਬ ਨੂੰ ਚਾਲੇ ਪਾ ਗਏ।
ਜੀ। ਜੀ ਜੀ।
ਤੇ ਮੇਲਾ ਤੇ ਹੋਇਆ ਸੀ ਗਰਮੀਆਂ 'ਚ, ਲੜਾਈ ਤੇ ਹੋਈ ਗਰਮੀਆਂ 'ਚ, ਪਰ ਇਹ ਮਨਾਉਣ ਸਿਆਣਿਆਂ ਨੇ ਜਿਹੜੇ ਬੰਦੇ ਨੇ ਉਹਨਾਂ ਨੇ ਸੋਚਿਆ ਵੀ ਸਿਆਲ 'ਚ ਲੋਕ ਵਿਹਲੇ ਹੁੰਦੇ ਨੇ ਤੇ ਪਾਣੀ ਦੀ ਸ਼ੌਟ ਸੀ, ਨਹਾਉਣ ਧੋਣ ਦੀ ਤੰਗੀ ਸੀ, ਤੇ ਉਹ ਫਿਰ ਆਪਣਾ ਮੇਲਾ ਹੁਣ ਇਹ ਮਾਘੀ ਦਾ ਮੇਲਾ ਲੱਗਦਾ ਹੈ, ਸਿੱਖ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਘੋੜੀਆਂ ਦਾ ਮੇਲਾ ਲੱਗਦਾ, ਘੋੜਿਆਂ ਦਾ, ਮੱਝਾਂ ਗਾਵਾਂ, ਮੱਝਾਂ ਵੀ ਆਉਂਦੀਆਂ ਨੇ, ਝੋਟੇ ਵੀ ਆਉਂਦੇ ਨੇ, ਕੁੱਤੇ ਵੀ ਆਉਂਦੇ ਨੇ, ਮੁਰਗੇ ਵੀ ਆਉਂਦੇ, ਸਭ ਕੁਝ ਬੜਾ ਵਧੀਆ ਵੇਖਣ ਵਾਲੀ ਚੀਜ਼ ਏ।
ਜੀ। ਜੀ, ਅੱਛਾ ਜੀ, ਠੀਕ ਹੈ ਜੀ। ਜੀ। ਜੀ, ਜੀ, ਬਿਲਕੁਲ
ਤੇ ਇਹ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਲੰਗਰਾਂ ਦਾ ਕੋਈ ਅੰਤ ਨਹੀਂ, ਕੋਈ ਤੋੜ ਨਹੀਂ, ਜੋ ਮਰਜ਼ੀ ਕੋ ਖਾਏ, ਦੁੱਧ, ਚਾਹ, ਪਾਣੀ, ਹਰੇਕ ਚੀਜ਼।
ਬਿਲਕੁਲ ਜੀ। ਜੀ ਬਿਲਕੁਲ ਬਾਬਾ ਜੀ। ਬਾਬਾ ਜੀ, ਮੇਲਾ ਵੀ ਲੱਗਿਆ ਹੈ ਨਾ, ਤਿਉਹਾਰ ਹੈ ਬੜਾ ਪਵਿੱਤਰ, ਤੇ ਸਿਆਸੀ ਕਾਨਫਰੰਸਾਂ ਵੀ ਹੋ ਰਹੀਆਂ ਅੱਜ, ਹੈ ਨਾ?
ਅੱਛਾ ਜੀ।
ਤੁਸੀਂ ਦੇਖਿਆ ਹੀ ਹੋਣਾ, ਇਕੱਠ ਬਹੁਤ ਜ਼ਿਆਦਾ ਹੋ ਰਿਹਾ ਤੇ ਰਾਜਨੀਤੀ ਵੀ ਹੋ ਰਹੀ ਹੈ ਕਿਤੇ ਨਾ ਕਿਤੇ। ਤੁਸੀਂ ਕਿਵੇਂ ਦੇਖਦੇ ਹੋ ਜੀ?
ਮੈਂ ਪਹਿਲੀ ਗੱਲ ਕਰਨਾ ਵੀ ਰਾਜਨੀਤੀ ਹੋ ਰਹੀ, ਇਕੱਠ ਹੁੰਦਾ ਪਿਆ ਪਰ ਇਹਨਾਂ ਰਾਜਨੀਤੀ ਲੋਕਾਂ ਦੇ ਆਖੇ ਨਾ ਲੱਗੋ ਨਾ ਇਹਨਾਂ ਦੀਆਂ ਗੱਲਾਂ ਮੰਨੋ।
ਜੀ, ਜੀ, ਅੱਛਾ ਜੀ।
ਬਿਲਕੁਲ ਨਾ ਮੰਨੋ। ਜਿਹੜਾ ਹਿੰਦੂ ਹੈ ਹਿੰਦੂ ਰਹੇ, ਜਿਹੜਾ ਮੁਸਲਮਾਨ ਹੈ ਮੁਸਲਮਾਨ ਆਪਣੇ ਧਰਮ ਨੂੰ ਮੰਨੇ, ਸਿੱਖ ਹੈ ਸਿੱਖ ਮੰਨੇ, ਰਮਦਾਸ ਵਾਲੇ ਰਮਦਾਸ। ਜੋ ਪਹਿਲੀ ਗੱਲ ਤੇ ਹੈ ਹੀ ਕੋਈ ਚੀਜ਼ ਨਹੀਂ।
ਜੀ।
ਬਾਬੇ ਨਾਨਕ ਨੇ ਸਾਨੂੰ ਸਭ ਨੂੰ ਇੱਕ ਥਾਂ ਤੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਾਬੇ ਨਾਨਕ ਨੇ ਲੰਗਰ ਪੰਗਤ 'ਚ ਖਵਾਇਆ ਸੀ।
ਜੀ।
ਅਸੀਂ ਸਾਰੇ ਇੱਕ ਹਾਂ। ਇਹਨਾਂ ਮੰਤਰੀਆਂ ਸੰਤਰੀਆਂ ਨੇ ਆ ਜਿਹੜੇ ਨੇ ਜਿੰਨੇ ਵੀ ਹਨ, ਜਿਹੜੇ ਪਹਿਲਾਂ ਤੁਰ ਗਏ ਨੇ 84 ਤੋਂ ਮਗਰੋਂ ਮਗਰੋਂ ਦੀ ਗੱਲ ਕਰਨਾ ਮੈਂ
ਜੀ ਜੀ, ਜੀ,
ਜਿਹੜੇ ਪਾਪੀ ਨੇ ਪਾਪੀ ਸਾਰੇ 84 ਤੋਂ ਮਗਰੋਂ, ਇਹਨਾਂ ਜੋ ਕਰਵਾਇਆ ਇਹਨਾਂ ਕਰਵਾਇਆ ਬੇਅਦਬੀਆਂ ਵੀ ਇਹ ਕਰਾਉਂਦੇ ਨੇ, ਮਰਵਾਉਂਦੇ ਵੀ ਬੰਦਿਆਂ ਨੂੰ ਇਹ ਨੇ, ਸਮਗਲਿੰਗ ਵੀ ਇਹ ਕਰਦੇ ਨੇ, ਸਭ ਕੁਝ ਇਹ ਕਰਦੇ ਨੇ।
ਜੀ।
ਇਹਨਾਂ ਦੇ ਆਖੇ ਲੋਕੋ ਨਾ ਲੱਗੋ, ਆਪਣਾ ਬਚਾਓ, ਆਪੋ ਆਪਣੇ ਧਰਮ ਨੂੰ ਠੀਕ ਰੱਖੋ। ਕੋਈ ਹਿੰਦੂ ਨਹੀਂ ਜੇ, ਕੋਈ ਸਿੱਖ ਨਹੀਂ ਜੇ, ਅਸੀਂ ਸਾਰੇ ਖਲੋਤੇ ਹਾਂ ਇੱਥੇ।
ਜੀ, ਸਾਰੇ ਭਾਈ ਹੈ
ਮੁਸਲਮਾਨ ਭਰਾ ਵੀ ਕੋਈ ਹੋਣਾ ਹੈ ਇੱਥੇ, ਦੂਸਰਾ ਵੀ ਕੋਈ ਹੋਣਾ ਹੈ।
ਜੀ, ਜੀ।
ਤੇ ਰੇਲ ਗੱਡੀ ਚੜ੍ਹ ਜਾਓ, ਗੱਡੀ ਦੇਖ ਕੇ ਸਾਰੇ ਮੁਸਾਫਰ ਚੜ੍ਹਦੇ ਜਾਂਦੇ ਨੇ, ਉਤਰਦੇ ਜਾਂਦੇ ਨੇ। ਅਸੀਂ ਵੀ ਆਉਂਦੇ ਜਾਂਦੇ ਹਾਂ ਤੇ ਜਾਈ ਜਾਂਦੇ ਹਾਂ। ਲੀੜਾ ਕੱਪੜਾ ਆਪਾਂ ਇੱਕ ਪਾਉਂਦੇ ਹਾਂ, ਖਾਣੇ ਪੀਣੇ ਇੱਕ ਆ। ਮੇਲੇ 'ਚ ਸਾਰੀ ਦੁਨੀਆ ਆਈ ਏ, ਧੀਆਂ ਭੈਣਾਂ ਵੀ ਆਈਆਂ ਨੇ। ਤੇ ਇਹਨਾਂ ਦੇ ਆਖੇ ਨਾ ਲੱਗੋ। ਜਿਹੜਾ ਆਉਂਦਾ ਨਾ ਹੁਣ ਵੋਟਾਂ ਲੈਣ,
ਜੀ,
ਪਹਿਲਾਂ ਤਾਂ ਗੱਲ ਸੀ ਹੋਰ,
ਜੀ,
ਖਾਸ ਕਰਕੇ ਸਿੱਖ ਪੰਥ, ਸਿੱਖ ਪੰਥ ਸਭ ਤੋਂ ਚੰਗਾ ਹੈ, ਠੀਕ ਹੈ, ਲੋਕਾਂ ਦਾ ਭਲਾ ਕਰਦਾ ਹੈ, ਪਰ ਹੁਣ ਕੰਮ ਬਹੁਤਾ ਹੀ ਖਰਾਬ ਹੈ।
ਅੱਛਾ ਜੀ।
ਵੇਖ ਲਓ, ਇਹ ਆਪ ਸਭ ਕੁਝ ਮੰਨੇ ਨੇ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ। ਜਿਹੜੇ 84 ਤੋਂ ਲੈ ਕੇ ਰਹੇ ਨੇ ਇਹਦੇ ਵਿੱਚ, ਇਸ ਕੰਮ ਦੇ ਵਿੱਚ, ਬਰਗਾੜੀ ਕਾਂਡ, ਸਰਸਾ ਵਾਲਾ, ਮਾਫੀਆਂ, ਚਿੱਟਾ ਲਿਆਉਣ ਚ ਸਾਰਾ ਕੁਝ ਮੈਂ ਨਹੀਂ ਜਾਣਦਾ ਵੀ ਇਹ ਮੰਨੇ ਨੇ।
ਜੀ,
ਕਾਂਗਰਸੀਆਂ ਨੇ ਵੀ ਕੀਤਾ ਤੇ ਅਕਾਲੀਆਂ ਵੀ ਕੀਤਾ ਹੈ।
ਅੱਛਾ ਜੀ।
ਇਹਨਾਂ ਨੂੰ ਕਰੜੀਆਂ ਤੋਂ ਕਰੜੀਆਂ ਸਜ਼ਾ ਮਿਲਣੀਆਂ ਚਾਹੀਦੀਆਂ ਨੇ। ਨੰਬਰ ਦੂਸਰਾ, ਇਹਨਾਂ ਨੂੰ ਕੋਈ ਵੋਟ ਨਾ ਪਾਓ।
ਜੀ।
ਅੱਗੋਂ ਨਵੀਂ ਪਾਰਟੀ ਬਣਾ, ਜਾਂ ਤੇ ਉਹ ਤਾਰ ਦੇਣਗੇ ਜਾਂ ਫਿਰ ਉੱਕਾ ਹੀ ਮਾਰ ਦੇਣਗੇ। ਇਹ ਨਾ ਮਾਰਦੇ ਨੇ ਨਾ ਤਾਰਦੇ ਨੇ।
ਜੀ।
ਇਹ ਪਿੰਡਾਂ 'ਚ ਆਉਂਦੇ ਨੇ, ਇਹਨਾਂ ਦਾ ਕਟਾਪਾ ਚਾੜੋ, ਇਹਨਾਂ ਨੂੰ ਵੋਟਾਂ ਪਾਓ ਨਾ। ਪਰ ਕਰੀਏ ਕੀ ਜੇ ਵੋਟਾਂ ਨਹੀਂ ਹੁਣ 84 'ਚ ਪਾਈਆਂ, ਫੇਰ ਵੀ ਉਹ ਬੇਅੰਤ ਕਾਣਾ ਬਣ ਗਿਆ ਸੀ ਤੇ ਉਹ ਸਾਰੀ ਦੁਨੀਆ ਉਹਨੇ ਮਰਵਾ ਛੱਡੀ। ਨਾ ਪਾਈਏ ਤੇ ਤਾਂ ਵੀ ਇਹਨਾਂ ਦੇ ਆਖੇ ਨਾ ਲੱਗੋ, ਆਪਣੇ ਪਿੰਡਾਂ 'ਚ ਸਾਂਝ ਰੱਖੋ, ਭੈਣ ਭਰਾਵਾਂ ਵਾਂਗ ਰਹੋ, ਇਲਾਕੇ ਸਾਂਝ ਰੱਖੋ।
ਹੂੰ
ਜੇ ਵੋਟਾਂ ਪਾਉਂਦੇ ਲੈਣ ਆਉਂਦੇ ਨੇ ਤੇ ਤੁਹਾਡੀਆਂ ਮਿੰਨਤਾਂ ਕਰਦੇ ਨੇ।
ਹੂੰ
ਜਦੋਂ ਅਸੀਂ ਮੂਰਖ ਹਾਂ, ਅਸੀਂ ਪਤਾ ਕਿਉਂ ਮੂਰਖ ਹਾਂ? ਜਦੋਂ ਆਉਂਦੇ ਨੇ ਬਰਫੀਆਂ ਖਵਾਉਂਦੇ ਹਾਂ ਉਹਨਾਂ ਨੂੰ, ਗੱਦੇ ਵਿਛਾਉਂਦੇ ਹਾਂ, ਵਿਆਹਾਂ ਦੇ ਸਾਦੇ ਨੇ, 10 ਰੁਪਈਏ ਨਹੀਂ ਕੋਈ ਦੇ ਕੇ ਜਾਂਦਾ ਧੀ ਭੈਣ ਦੇ ਵਿਆਹ 'ਚ, ਮੈਂ ਸ਼ਰਤ ਦੇਣਾ ਜੇ ਦਿੰਦਾ ਹੋਏ ਤੇ।
ਹੂੰ
ਸ਼ਰਾਬ ਭਾਵੇਂ ਬੰਦੇ ਨੇ ਪੀਤਾ ਹੋਏ, ਅਖੰਡ ਪਾਠ ਦੇ ਸੱਦ ਲੈਂਦੇ ਇਹ ਜੀ, ਬੜੇ ਰੱਬ ਦੇ ਨਾਂ ਲੈਂਦੇ, ਭਾਵੇਂ ਸਾਰੇ ਜੀ ਸ਼ਰਾਬੀ ਹੋਣ ਉਹ।
ਜੀ।
ਇਹ ਸਭ ਕੁਝ ਖਾਂਦੇ ਨੇ, ਸਭ ਕੁਝ ਪੀਂਦੇ ਨੇ। ਇਹਨਾਂ ਨੇ ਸਾਨੂੰ ਮਾੜੇ ਪਾਸੇ ਲਾਇਆ, ਸਾਨੂੰ ਮਰਵਾਉਂਦੇ ਹੀ ਇਹ ਨੇ ਪਏ।
ਜੀ।
ਇਹਨਾਂ ਨੇ ਸਾਰਾ ਪੱਟੀ ਮੇਸ ਕਰ ਦਿੱਤੀ ਏ, ਇਹਨਾਂ ਨੇ ਕੁਛ ਨਹੀਂ ਛੱਡਿਆ। ਇਹ ਦੱਸੋ ਵੀ ਜਿਸ ਦਿਨ ਦੇ ਆ ਇਹਨਾਂ ਦੀ ਹਾਂਜੀ ਹਾਂਜੀ ਕੀਤੇ ਸਾਰਾ ਕਬੂਲੇ ਨੇ, ਉਸ ਦਿਨ ਦੀ ਕੋਈ ਬੇਅਦਬੀ ਹੋਈ ਏ? ਇਹੋ ਸਭ ਕੁਝ ਪੈਸੇ ਦੇ ਦੇ ਕੇ ਕਰਾਉਂਦੇ ਨੇ। ਅਮਲੀਆਂ ਸ਼ਮਲੀਆਂ ਪੈਸੇ ਦੇ ਦਿੱਤੇ, ਗੁਟਕਾ ਸਾਹਿਬ ਦੇ ਪੱਤਰੇ ਖਿਲਾਰਦੇ, ਕਿਥੇ ਹਿੰਦੂਆਂ ਦੀ ਉਹ ਦੂਜੀ ਇਹਨਾਂ ਦੇ ਕੁਰਾਨ ਸ਼ਰੀਫ ਦੂਜੇ ਖਿਲਾਰ ਦਿੱਤੇ।
ਹੂੰ ਹੂੰ
ਇਹ ਕਰਾਉਂਦੇ ਨੇ। ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਵੰਡਾਂ ਚਾਹੁੰਦੇ ਨੇ, ਇਹਨਾਂ ਨੂੰ ਕੁੱਟੋ।
ਹੂੰ
ਜਿਹੜੇ ਪਿੰਡ ਦੇ ਇਹਨਾਂ ਦਾ ਸਾਥ ਦਿੰਦੇ ਨੇ ਨਾ, ਉਹਨਾਂ ਨੂੰ ਪਹਿਲਾਂ ਕੁੱਟੋ।
ਜੀ, ਸਹੀ ਹੈ,
ਇਹ ਲੋਕ ਨਹੀਂ ਜੇ ਚੰਗੇ, ਇਹਨਾਂ ਨੂੰ ਮਗਰੋਂ ਲਾਓ। ਅੱਗੋਂ ਕੋਈ ਆਏਗਾ, ਜੇ ਠੀਕ ਆਏਗਾ ਆਏਗਾ, ਨਹੀਂ ਤੇ ਮਰਨਾ ਮਰਾਣਾ ਤੇ ਹੈ ਹੀ ਏ।
ਠੀਕ ਹੈ।
ਹੁਣ ਇਹ ਫੇਰ ਕਾਨਫਰੰਸਾਂ ਕਰਦੇ ਨੇ ਪਏ, ਕਿਹੜੇ ਮੂੰਹ ਨਾਲ ਕਾਨਫਰੰਸਾਂ ਜਾਂਦੇ ਨੇ?
ਹਾਂਜੀ।
ਇਹਨਾਂ ਨੇ ਦੱਸੋ ਕੀਤਾ ਕੀ ਹੈ? ਕਿਹਦਾ ਭਲਾ ਇਹਨਾਂ ਨੇ ਕੀਤਾ ਹੈ?
ਹੂੰ
ਕਿਸੇ ਦਾ ਭਲਾ ਕੀਤਾ ਇਹਨਾਂ ਨੇ? ਉਹ ਯਾਰੋ, ਨਾ ਹਿੰਦੂ ਧਰਮ ਛੱਡਿਆ, ਨਾ ਸਿੱਖ ਧਰਮ ਛੱਡਿਆ, ਨਾ ਕੋਈ ਮੁਸਲਮਾਨ ਛੱਡਿਆ ਇਹਨਾਂ ਨੇ।
ਹੂੰ ਅੱਛਾ ਬਾਬਾ ਜੀ।
ਹੈਂ, ਅਸੀਂ ਆਹ ਵੀ ਕੀਤਾ, ਅਸੀਂ ਆਹ ਵੀ ਕੀਤਾ। ਉਹ ਜਿਹੜਾ ਸਰਸਾ ਵਾਲਾ ਇਹਨਾਂ ਦਾ ਕੀ ਲੱਗਦਾ ਸੀ?
ਹੂੰ
ਜਿਨ੍ਹਾਂ ਦਾ ਗੁਰੂ ਹੋਏਗਾ, ਗੁਰੂ ਉਹਨੂੰ ਮਾਫੀ ਆਪੇ ਦਿੱਤੀ, ਆਪੇ ਮੰਗਾ ਲਈ। ਜਿਹੜੇ ਸਾਡੇ ਗੁਰੂ ਨੇ, ਉਹਨਾਂ ਇਹ ਨਹੀਂ ਆਖਿਆ, ਉਹਨਾਂ ਆਖਿਆ ਇਕੱਠੇ ਰਹੋ, ਧੀ ਭੈਣ ਦੇ ਸਾਂਝੇ ਬਣੋ।
ਹੂੰ ਬਿਲਕੁਲ ਬਿਲਕੁਲ
ਤੇ ਹਿੰਦੂ ਸਿੱਖ ਕੋਈ ਨਹੀਂ। ਜੇ ਹਿੰਦੂਆਂ ਦਾ ਧਰਮ ਬਚਾਇਆ ਉਹਨਾਂ ਨੇ, ਕਈ ਮੂਰਖ ਆਖ ਛੱਡਦੇ ਨੇ ਅਸੀਂ ਹਿੰਦੂਆਂ ਤੁਸੀਂ ਠੀਕ ਨਹੀਂ, ਕਈ ਸਿੱਖ ਆਖ ਛੱਡਦੇ ਨੇ ਆਪਾਂ ਸਾਰੇ ਇੱਕ ਹਾਂ।
ਜੀ। ਜੀ ਬਿਲਕੁਲ ਬਿਲਕੁਲ। ਅੱਛਾ ਬਾਬਾ,
ਜਿਹੜੇ ਕੇਸ ਨੇ ਰਿਵਾਜ, ਕਿਸੇ ਮਨਾ ਲੈ, ਜੀ ਕੀਤਾ ਮਨਾ ਲੈ, ਜੀ ਕੀਤਾ ਰੱਖ ਲੈ।
ਸਹੀ ਹੈ ਜੀ। ਅੱਛਾ
ਇਹਨਾਂ ਨੇ ਹੁਣ ਤੱਕ ਨਹੀਂ ਅੰਮ੍ਰਿਤ ਛਕੇ ਜਿੰਨੇ ਮੰਤਰੀ ਸ਼ੰਤਰੀ ਨੇ, ਸਭ ਸਾਰਾ ਹੀ ਕੰਮ ਕਰਦੇ ਨੇ।
ਬਿਲਕੁਲ ਸਹੀ ਹੈ ਜੀ।
ਹੋਰ ਦੱਸੋ।
ਅੱਛਾ ਬਾਬਾ ਜੀ, ਤੁਹਾਡੇ ਸਰੂਪ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾ ਦਈਏ ਜੀ, ਜਿਵੇਂ ਪਾ ਸਕਦੇ ਹਾਂ, ਦੱਸ ਸਕਦੇ ਹਾਂ। ਆਹ ਹੱਥ ਦੇ ਵਿੱਚ ਫੜਿਆ, ਇਹਨੂੰ ਕੀ ਕਹਿੰਦੇ ਆ ਜੀ?
ਹਾਂ, ਇਹਨੂੰ ਸੁਧਾਰ ਸੁਧਾਰ ਇਹ ਆਏ ਇਹਦੇ ਜਾਂਦਿਆਂ ਜਾਂਦਿਆਂ ਸੁਧਾਰ ਕਰਦਾ ਹੈ।
ਜੀ ਜੀ ਸੁਧਾਰ ਜੀ। ਅੱਛਾ ਜੀ, ਦਿਖਾਇਓ ਮਾੜਾ ਜਿਹਾ।
ਆਹ ਇੱਕ ਸ਼ਸਤਰ ਏ, ਇਹ ਮੈਂ ਅੱਜ ਵੱਡਾ ਬਣਾਇਆ ਤੇ ਇਹਦੇ ਮੈਂ ਤਾਂ ਉਂਝ ਸ਼ੁਗਲ ਮੇਲਾ ਜਿਹਾ ਬਣਾਇਆ ਹੈ।
ਹਾਂ ਜੀ।
ਇਹਦਾ ਨਾਂ ਟੀਟੀ ਸਰਦਾਰ।
ਅੱਛਾ ਜੀ।
ਮਾਰੇ ਕੰਨਾਂ ਤੇ ਦੋਵੇਂ ਕੰਨ ਸੈੱਟ ਹੋ ਜਾਂਦੇ ਨੇ।
ਨਹੀਂ ਨਹੀਂ ਬਾਬਾ ਜੀ,
ਨਹੀਂ, ਦੁਬਾਰਾ ਫਿਰ ਠੀਕ ਰਹਿੰਦਾ ਉਹ। ਤੇ ਆਹ ਜਿਹੜਾ ਇਹਦਾ ਨਾਂ ਹੈ ਨਾਗਣੀ।
ਠੀਕ ਜੀ, ਹਾਂਜੀ ਬਾਬਾ ਜੀ, ਆਹ ਵੀ ਦਿਖਾਓ।
ਇਹ ਨਾਗਣੀ, ਇਹ ਜਿਹਦੇ ਟੁਰ ਗਈ ਨਾ ਅੰਦਰ, ਤੇ ਉਹਦੇ ਦਮ ਜਲੰਧਰ, ਤੇ ਮਾਰਨ ਵਾਲਾ ਜਿਹੜਾ ਉਹ ਜੇਲ੍ਹ ਮੇ, ਤੇ ਬਾਬੂ ਰੇਲ ਮੇ।
ਲਓ ਜੀ। ਜੀ ਜੀ, ਹਾਂ,
ਇਹਨੇ ਅੰਦਰੋਂ ਬਾਹਰ ਕੋਈ ਲੈ ਆਉਣਾ ਹੈ। ਪਹਿਲਾਂ ਅੰਦਰ ਦਾ ਸਮਾਨ ਠੀਕ, ਫਿਰ ਮਾੜਾ ਜਿਹਾ ਘੁਮਾਓ, ਫਿਰ ਅੰਦਰੋਂ ਬਾਹਰ ਲਿਆਉਣਾ ਜੁਗਾੜ।
ਅੱਛਾ ਜੀ। ਬਾਬਾ ਜੀ ਦਿਖਾਓਗੇ ਜਿਹੜਾ ਸ਼ਸਤਰ ਦਿਖਾਓਗੇ ਮਾੜਾ ਜਿਹਾ ਦਿਖਾਇਓ। ਆਹ ਨਾਗ ਨਹੀਂ ਕਹਿੰਦੇ ਜੀ ਇਹਨੂੰ?
ਆ
ਆਹ ਲਓ ਜੀ, ਆਹ ਸ਼ੇਪ ਇਦਾਂ ਬਣਿਆ ਹੋਇਆ ਹੈ ਨਾ ਨਾਗ ਵਾਂਗੂ
ਬਸ ਸੱਪ ਵਾਲਾ ਹਿਸਾਬ ਹੈ ਯਾਰ, ਇਹ ਸੱਪ ਵਾਲ ਖਾ ਖਾ ਕੇ ਟੁਰਦਾ, ਅੰਦਰ ਜਾ ਕੇ ਵੀ ਫਿਰ ਘੁੱਟ ਮੁੱਟ ਕੁਚੂ ਮੁਚੂ ਕਰ ਦਿੰਦਾ ਹੈ।
ਜੀ। ਜੀ ਠੀਕ ਹੈ ਜੀ।
ਹੈਂ, ਤੇ ਆਹ ਹੈ ਸ੍ਰੀ ਸਾਹਿਬ।
ਜੀ ਸ੍ਰੀ ਸਾਹਿਬ, ਆਹ ਲਓ ਜੀ, ਸ੍ਰੀ ਸਾਹਿਬ ਵੀ ਦੇਖੋ। ਕਈ ਵੀਰ ਸਾਨੂੰ ਕਮੈਂਟ ਕਰਦੇ ਨੇ ਕਿ ਬਾਬਾ ਜੀ ਦਾ ਵੀ ਸਰੂਪ ਦਿਖਾਓ, ਹਨਾ ਸ਼ਸਤਰ।
ਆਹ ਸ੍ਰੀ ਸਾਹਿਬ, ਇਹ ਕੱਢ ਕੇ ਵਿਖਾ ਦੇਣਾ ਮੈਂ ਤੇ ਉਹਦੀ।
ਜੀ
ਇਹਦੇ 'ਚ ਕੀ ਹੈ?
ਜੀ,
ਇਹ ਕਿਹੜਾ ਸਾਲ ਲੱਗਣਾ।
ਆਹ ਲਓ ਜੀ।
ਆਹ ਸਾਡੇ ਪਾਤਸ਼ਾਹ ਦੀਆਂ ਨਿਸ਼ਾਨੀਆਂ, ਜਿਹਨੇ ਕੋਈ ਸਿੱਖ ਨਹੀਂ ਵੇਖਿਆ, ਕੋਈ ਹਿੰਦੂ ਨਹੀਂ ਵੇਖਿਆ, ਸਭ ਦਾ ਧਰਮ ਬਚਾਇਆ, ਧੀਆਂ ਭੈਣਾਂ ਦੀ ਰਾਖੀ ਕੀਤੀ ਹੈ।
ਜੀ ਜੀ
ਇਹਦੇ ਨਾਲ, ਇਹਨਾਂ ਸ਼ਾਸਤਰਾਂ ਦੇ ਨਾਲ 20-20 ਹਜ਼ਾਰ ਲੜਕੀਆਂ ਲੈ ਜਾਂਦੇ ਹਨ ਮੁਸਲਮਾਨ ਅਫਗਾਨਿਸਤਾਨ 'ਚ।
ਜੀ ਜੀ
20-20 ਹਜ਼ਾਰ ਲੜਕੀਆਂ ਰੱਖ ਕੇ ਮੋੜ ਕੇ, ਚਾਹੇ ਹਿੰਦੂਆਂ ਦੀ, ਚਾਹੇ ਸਿੱਖਾਂ ਦੀ, ਚਾਹੇ ਮੁਸਲਮਾਨਾਂ ਦੀ, ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਪਹੁੰਚਾਇਆ।
ਜੀ
ਇਹ ਹੁਣ ਵਾਲਾ ਕੰਮ ਨਹੀਂ ਵੀ ਜਿਹੜਾ ਲੈ ਗਿਆ ਤੇ ਲੈ ਗਿਆ, ਲੱਭਣਾ ਹੀ ਨਹੀਂ, ਜੋ ਬੰਬਈ ਜਾ ਕੇ ਰਹਿਣਾ ਹੈ। ਉਦੋਂ ਟੁਰ ਕੇ ਜਾਂਦੇ ਹਨ ਲੋਕ।
ਜੀ ਬਿਲਕੁਲ।
ਹੈਂ, ਤੇ ਇਹ ਆਹ ਇਹ ਖੋਖਰੀ,
ਆਹ ਦਿਖਾਓ ਜੀ
ਆਹ ਇਹ ਖੋਖਰੀ।
ਖੋਖਰੀ।
ਇਹ ਫਿਰ ਜਦੋਂ ਕਿਸੇ ਦਾ ਕੰਮ ਜਿਹਾ ਕਰਦੀ ਹੈ ਨਾ, ਜੇ ਮਾਲ ਬਰੀਕ ਕਰਨਾ ਹੋਏ ਇਹਦੇ ਨਾਲ ਕਰ ਲਈਦਾ।
ਅੱਛਾ ਜੀ,
ਆਹ ਤੇ ਮੋਟੇ ਮੋਟੇ ਡੱਕਰੇ ਕਰਨ ਵਾਲਾ ਕੰਮ ਹੈ, ਤੇ ਕਰਨੇ ਉਹਦੇ ਚਾਹੀਦੇ ਨੇ।
ਅੱਛਾ
ਇਹ ਨਹੀਂ ਵੀ ਕਿਸੇ ਵਿਚਾਰੇ ਨੂੰ ਡਰਾ ਕੇ ਹਾਂਜੀ ਮੈਂ ਆਹ ਕਰ ਦਿਆਂਗਾ, ਆਹ ਕਰ ਦਿਆਂ, ਪਾਈ ਫਿਰਨ ਤੇ ਐਵੇਂ ਲੋਕਾਂ ਦੇ ਦੁਆਲੇ ਹੁੰਦੇ ਫਿਰਨਾ।
ਜੀ ਜੀ ਬਿਲਕੁਲ
ਲੋੜ ਪਏ ਤੇ ਜਦੋਂ ਕੋਈ ਇੱਥੇ ਮੁੰਡੇ ਨੇ, ਬੱਚੇ ਸਾਡੇ, ਬੱਚੀਆਂ ਨੇ, ਕੋਈ ਜ਼ਿਆਦਾ ਧੱਕਾ ਕਰਦੇ, ਉਹਨਾਂ ਨੂੰ ਸੋਚ ਦਿਓ, ਕੋਈ ਡਰ ਨਹੀਂ, ਕੋਈ ਪਾਪ ਨਹੀਂ।
ਜੀ,
ਬੰਦਾ ਮਾਰਨਾ ਪਾਪ ਨਹੀਂ ਹੁੰਦਾ, ਜਿਹੜਾ ਗਲਤ ਜ਼ਿਆਦਾ ਧੱਕਾ ਕਰਦਾ ਹੈ। ਇਹ ਨਹੀਂ ਵੀ ਮਾੜੀ ਜਿਹੀ ਗੱਲ ਕਿਸੇ ਦਾ ਚੁੱਕ ਕੇ ਸੰਤਰਾ ਖਾ ਲਿਆ ਤੇ ਉਹਨੇ ਆਖਿਆ ਮੈਂ ਸੰਤਰਾ ਕਿਉਂ ਖਾਧਾ, ਤੇ ਉਹਨੂੰ ਚੜਾ ਦਿਓ ਗੱਡੀ।
ਹਾਂ,
ਹੈਂ,
ਬਹੁਤ ਬਹੁਤ ਧੰਨਵਾਦ ਬਾਬਾ ਜੀ। ਤੇ ਬਾਬਾ ਜੀ ਹਨਾ ਮੇਲੇ ਦੇ ਵਿੱਚ ਨੇ।
ਆ ਫੜ ਫੜੀ
ਲਓ ਜੀ,
ਹੈ ਬਈ।
ਆਹ ਲਓ ਜੀ।
ਤੇ ਜੇ ਮੋਬਾਈਲ ਰੱਖ ਦੇ ਤੇ ਆ ਰੱਖੋ,
ਬਾਕੀ ਬਾਬਾ ਜੀ ਕੋਲੇ ਹਰੇਕ ਜੀ।
ਨਹੀਂ ਗੁਜ਼ਾਰਾ ਹੁੰਦਾ।
ਇਹਦਾ ਕੀ ਕਾਰਨ ਹੈ ਬਾਬਾ ਜੀ?
ਉਹ ਵੱਡੇ ਇਹ ਮੋਬਾਈਲ ਦੇ ਨਾਂ ਤੇ ਕੋਈ ਗੰਦੀ ਫੋਟੋ ਆਏ, ਗੱਲ ਹੀ ਕਰਨੀ ਹੈ।
ਹਾਂ, ਠੀਕ ਹੈ
ਜੇ ਗਵਾਚ ਵੀ ਜਾਏ 500-600 ਦਾ, ਉਹ ਗਵਾਚੇਗਾ ਤਾਂ 50,000 ਦਾ ਕਿੱਲੇ ਦੀ ਮੁੰਜੀ ਜਾਏਗੀ, ਕਿੱਲੇ ਦੀ ਤਨਖਾਹ ਜੇ ਮਹੀਨੇ ਦੀ, ਰੋਂਦੇ ਫਿਰੋ।
ਜੀ। ਜੀ ਬਾਬਾ ਜੀ। ਹਾਂ
ਫੋਟੋਆਂ ਇਹਦੇ 'ਚ ਆਉਂਦੀਆਂ ਨੇ ਬੇਕਾਰ, ਉਹਦੀ ਕੋਈ ਨਹੀਂ ਲੋੜ।
ਜੀ, ਬਿਲਕੁਲ ਜੀ ਜੀ ਜੀ, ਬਿਲਕੁਲ।
ਬਸ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਸਾਨੂੰ ਸਮਾਂ ਦੇਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਤੇ ਬੰਦੇ ਬਣ ਕੇ ਰਹੋ ਤੇ ਵੋਟਾਂ ਬਾਟਾਂ ਵਾਲੇ ਮੰਤਰੀਆਂ ਸੰਤਰੀਆਂ ਬਚੋ, ਆਪੇ ਸਲੂਕ ਰੱਖੋ।
ਫਤਿਹ ਜੀ। ਜੀ ਬਿਲਕੁਲ ਜੀ, ਬਿਲਕੁਲ।
ਜਿਹੜੇ ਪਿੰਡ ਦੇ ਵਿੱਚ ਸਲੂਕ ਏ ਸਰਦਾਰੋ, ਕਿਤੇ ਪਤਾ ਕਰੋ ਜਾ ਕੇ, ਉਹਨਾਂ ਪਿੰਡਾਂ ਨੂੰ ਪੈਸੇ ਮਿਲਦੇ ਨੇ, ਉਹ ਪਿੰਡ ਵਾਲੇ ਆਪ ਆਪਣੇ ਕੰਮ ਨਜਿੱਠਦੇ ਨੇ।
ਹੂੰ,
ਸਾਡੇ ਪਿੰਡ ਦਾ ਸਰਪੰਚ ਹੈ, ਮੇਰਾ ਪੋਤਾ ਲੱਗਦਾ, ਮੈਂ ਉਹਦੀ ਤਾਰੀਫ ਨਹੀਂ ਕਰਦਾ।
ਅੱਛਾ ਜੀ,
ਉਹ ਲੋਕਾਂ ਦੀਆਂ ਕੁੜੀਆਂ ਜਿਹੜੀਆਂ ਛੱਡ ਦਿੰਦੇ ਨੇ, ਉਹਨਾਂ ਨੂੰ ਵਸਾਉਂਦਾ ਹੈ,
ਅੱਛਾ, ਬਹੁਤ ਵਧੀਆ ਗੱਲ ਹੈ।
ਉਹਨਾਂ ਨੂੰ ਵਸਾਉਂਦਾ ਘਰੋਂ ਖਰਚ ਲਾ ਕੇ।
ਹੂੰ,
ਸਾਡੇ ਕੋਲ ਤਾਂ ਟਰੈਕਟਰ ਵੀ, ਬਾਲਿਆਂ ਵਾਲਾ ਮਕਾਨ ਹੈ, ਉਹਦੇ ਕੋਲ ਕੰਪੈਨਾਂ, ਆੜ੍ਹਤ ਦੀਆਂ ਦੁਕਾਨਾਂ, ਸਭ ਕੁਝ ਪਰਮਾਤਮਾ ਨੇ ਉਹਨੂੰ ਦਿੱਤਾ ਹੈ।
ਬਹੁਤ ਵਧੀਆ ਸੇਵਾ ਜੀ।
ਆਈ ਸਮਝ, ਮੇਰੇ ਭਰਾ ਦਾ ਪੋਤਾ ਹੈ। ਪਿੰਡ 'ਚ ਪੁਲਿਸ ਨਹੀਂ ਆਉਂਦੀ, ਖਾਣ ਪੀਣ ਲਈ ਜੁਗਾੜ ਬਣਾ ਲੈਂਦੇ ਨੇ ਲੋਕੀ, ਫਿਰ ਕੀ ਹੈ ਜੇ ਹੁਣ ਤੇ ਬਣਾਉਂਦੇ ਹੀ ਕੋਈ ਨਹੀਂ। ਤੇ ਜੇ ਕੋਈ ਕਰ ਵੀ ਲੈਗਾ ਮਾੜੀ ਜਿਹੀ ਗੱਲ ਤੋਂ ਥਾਣੇ ਭੱਜ ਜਾਓ, ਉਹਨਾਂ ਨੂੰ ਪੈਸੇ ਦਿਓ ਨਾ। ਪਿੰਡ ਦਾ ਸਲੂਕ ਹੋਏ ਤੇ ਘੁੱਗੀ ਨਹੀਂ ਖੰਘਦੀ, ਤੇ ਪਿੰਡ ਦਾ ਸਲੂਕ ਨਾ ਹੋਏ ਨਾ ਤੇ ਚਿੱਟੇ।
ਜੀ।